Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਮਿਤ ਸ਼ਾਹ ਦਾ ਵੱਡਾ ਬਿਆਨ ਆਇਆ ਰਾਜੋਆਣਾ ਦੀ ਰਿਹਾਈ ਤੇ। ਜੀ ਹਾਂ, ਦੱਸ ਦਈਏ ਕਿ ਰਾਜੋਆਣਾ ਦੀ ਰਿਹਾਈ ਤੇ ਅਮਿਤ ਸ਼ਾਹ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਅਮਿਤ ਸ਼ਾਹ ਹੋਣੀ ਸੰਸਦ ਦੇ ਵਿੱਚ ਬੋਲਦੇ ਸੁਣਾਈ ਦਿੱਤੇ ਨੇ ਕਿ ਨਾਲ ਹੀ ਕਿਹਾ ਕਿ ਰਾਜੋਆਣਾ ਨੂੰ ਲੈ ਕੇ ਸੰਸਦ ਦੇ ਵਿੱਚ ਦੱਸ ਦਈਏ ਕਿ ਪਟੀਸ਼ਨ ਜਿਹੜੀ ਪਾਈ ਗਈ ਸੀ, ਰਹਿਮ ਦੀ ਪਟੀਸ਼ਨ ਦੇ ਉੱਪਰ ਸੰਸਦ ਦੇ ਵਿੱਚ ਵੱਡਾ ਬਿਆਨ ਦਿੱਤਾ ਅਮਿਤ ਸ਼ਾਹ ਹੋਣਾ ਨੇ ਤੇ ਕਿਹਾ ਕਿ ਰਹਿਮ ਦਾ ਹੱਕਦਾਰ ਉਹ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੋਵੇ। ਜੀ ਹਾਂ, ਦੱਸ ਦਈਏ ਕਿ ਪਹਿਲਾ ਬਿਆਨ ਅਮਿਤ ਸ਼ਾਹ ਹੋਣਾ ਦਾ ਚੁੱਪੀ ਕਿਤੇ ਨਾ ਕਿਤੇ ਤੋੜੀ ਹੈ, ਕਿਉਂਕਿ ਲਗਾਤਾਰ ਇਹ ਚੱਲ ਰਿਹਾ ਸੀ, ਲਗਾਤਾਰ ਜਿਹੜਾ ਇੱਕ ਬੰਦੀ ਸਿੰਘਾਂ ਨੂੰ ਲੈ ਕੇ, ਜੇ ਉੱਪਰ ਦੂਜੇ ਪਾਸੇ ਗੱਲ ਕਰੀਏ ਤਾਂ ਲਗਾਤਾਰ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਰਹਿਮ ਦੀ ਪਟੀਸ਼ਨ ਜਿਹੜੀ ਪਾਈ ਗਈ ਆ ਤਾਂ ਉਸ ਦੇ ਉੱਪਰ ਸਿਆਸਤ ਲਗਾਤਾਰ ਹੋ ਰਹੀ ਸੀ ਤੇ ਹੁਣ ਅਮਿਤ ਸ਼ਾਹ ਹੋਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਅਮਿਤ ਸ਼ਾਹ ਹੋਣੀ ਕਹਿੰਦੇ ਦਿੱਤੇ ਨੇ, ਉਹਨਾਂ ਨੇ ਕਿਹਾ ਕਿ ਰਹਿਮ ਉਸ ਨੂੰ ਰਹਿਮ ਦੀ ਪਟੀਸ਼ਨ ਜਿਹੜੀ ਹੈ ਉਸ ਦੇ ਲਈ ਕੰਮ ਕਰਦੀ ਹੈ ਜਿਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇ, ਪਰ ਜਿਸ ਨੂੰ ਗਲਤੀ ਦਾ ਅਹਿਸਾਸ ਹੀ ਨਹੀਂ ਹੈ ਉਸ ਦੇ ਲਈ ਕੋਈ ਰਹਿਮ ਦੀ ਪਟੀਸ਼ਨ ਕੰਮ ਨਹੀਂ ਕਰਦੀ। ਤੇ ਨਾਲ ਹੀ ਕਿਹਾ ਹੈ ਕਿ ਉਹ ਰਹਿਮ ਦਾ ਹੱਕਦਾਰ ਨਹੀਂ ਹੈ ਜਿਸ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈ, ਜਿਸ ਨੂੰ ਪਛਤਾਵਾ ਨਹੀਂ ਹੈ ਉਹ ਰਹਿਮ ਦਾ ਹੱਕਦਾਰ ਨਹੀਂ ਹੈ, ਅਜਿਹਾ ਕਿਹਾ ਅਮਿਤ ਸ਼ਾਹ ਉਹਨਾਂ। ਤੇ ਨਾਲ ਹੀ ਦੱਸ ਦਈਏ ਕਿ ਹਰਸਿਮਰਤ ਕੌਰ ਬਾਦਲ ਹੋਣਾ ਨੇ ਇਸ ਮੁੱਦੇ ਨੂੰ ਜਿਹੜਾ ਸੰਸਦ ਦੇ ਵਿੱਚ ਚੁੱਕਿਆ ਸੀ ਤੇ ਉਸ ਤੋਂ ਬਾਅਦ ਰਾਜੋਆਣਾ ਦੀ ਸਜ਼ਾ ਮੁਆਫੀ ਦਾ ਜਿਹੜਾ ਮੁੱਦਾ ਹਰਸਿਮਰਤ ਬਾਦਲ ਦੇ ਵੱਲੋਂ ਚੁੱਕਿਆ ਜਾਂਦਾ, ਤਾਂ ਦੱਸ ਦਈਏ ਕਿ ਹੁਣ ਉਸ ਦੇ ਉੱਪਰ ਅਮਿਤ ਸ਼ਾਹ ਹੋਣੀ ਬੋਲਦੇ ਸੁਣਾਈ ਦਿੱਤੇ ਨੇ। ਪਹਿਲੀ ਵਾਰ ਅਮਿਤ ਸ਼ਾਹ ਬੋਲੇ ਨੇ ਰਾਜੋਆਣਾ ਦੀ ਰਿਹਾਈ ਤੇ। ਜੀ ਹਾਂ, ਦੱਸ ਦਈਏ ਕਿ ਰਾਜੋਆਣਾ ਦੀ ਰਿਹਾਈ ਤੇ ਪਹਿਲੀ ਵਾਰ ਅਮਿਤ ਸ਼ਾਹ ਬੋਲਦੇ ਸੁਣਾਈ ਦਿੱਤੇ ਹੈ ਤੇ ਨਾਲ ਹੀ ਕਿਹਾ ਕਿ ਰਹਿਮ ਦਾ ਹੱਕਦਾਰ ਉਹ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੋਵੇ, ਜੇ ਕੋਈ ਅੱਤਵਾਦੀ ਗੁਨਾਹ ਕਰਦਾ ਤਾਂ ਉਸ ਦਾ ਪਛਤਾਵਾ ਨਾ ਹੋਵੇ, ਇਹ ਬਹੁਤ ਮਾੜੀ ਗੱਲ ਹੈ। ਤੇ ਨਾਲ ਹੀ ਕਿਹਾ ਕਿ ਜਿਸ ਨੂੰ ਪਛਤਾਵਾ ਨਹੀਂ ਉਹ ਰਹਿਮ ਦਾ ਹੱਕਦਾਰ ਨਹੀਂ ਹੈ। ਤਾਂ ਦੱਸ ਦਈਏ ਕਿ ਅਮਿਤ ਸ਼ਾਹ ਹੋਣੀ ਇੱਕ ਵਾਰ ਫਿਰ ਤੋਂ ਬੋਲਦੇ ਸੁਣਾਈ ਦਿੱਤੇ ਰਾਜੋਆਣਾ ਦੀ ਰਹਿਮ ਦੀ ਪਟੀਸ਼ਨ ਨੂੰ ਲੈ ਕੇ। ਲਗਾਤਾਰ ਬਲਵੰਤ ਸਿੰਘ ਰਾਜੋਆਣਾ ਹੋਣੀ ਦੱਸ ਦਈਏ ਕਿ ਜੋ ਕਿ ਬੇਅੰਤ ਸਿੰਘ ਮੁੱਖ ਮੰਤਰੀ ਕਤਲਕਾਂਡ ਦੇ ਵਿੱਚ ਮੁਲਜ਼ਮ ਨੇ ਤੇ ਸਜ਼ਾ ਭੁਗਤ ਰਹੇ, ਤਾਂ ਦੱਸ ਦਈਏ ਕਿ ਉਹਨਾਂ ਦੇ ਰਹਿਮ ਪਟੀਸ਼ਨ ਪਾਈ ਗਈ ਸੀ। ਹਰਸਿਮਰਤ ਕੌਰ ਬਾਦਲ ਹੋਣਾ ਨੇ ਜਿਹੜਾ ਡਿਫੈਂਡ ਕੀਤਾ ਸੀ ਤੇ ਨਾਲ ਦੇ ਹਰਸਿਮਰਤ ਕੌਰ ਬਾਦਲ ਹੋਣੀ ਵੀ ਬੋਲਦੇ ਸੁਣਾਈ ਦਿੱਤੇ ਤੇ ਕਿਹਾ ਸੀ ਕਿ ਸਜ਼ਾ ਮੁਆਫੀ ਦਿੱਤੀ ਜਾਵੇ ਤੇ ਰਹਿਮ ਦੀ ਪਟੀਸ਼ਨ ਮਨਜ਼ੂਰ ਕਰ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਰਹਿਮ ਦੀ ਪਟੀਸ਼ਨ ਜਿਹੜੀ ਮਨਜ਼ੂਰ ਕਰਨੀ ਹੈ ਉਹ ਰਾਸ਼ਟਰਪਤੀ ਨੇ ਕਰਨੀ ਹੈ। ਤਾਂ ਦੱਸ ਦਈਏ ਕਿ ਉਸ ਤੋਂ ਪਹਿਲਾਂ ਜਿਹੜਾ ਅਮਿਤ ਸ਼ਾਹ ਹੋਣੀ ਜੋ ਕਿ ਗ੍ਰਹਿ ਮੰਤਰੀ ਹੈ ਦੇਸ਼ ਦੇ, ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਸਾਹਮਣੇ ਆਇਆ ਰਾਜੋਆਣਾ ਦੀ ਰਿਹਾਈ ਤੇ ਅਮਿਤ ਸ਼ਾਹ ਦਾ ਬਹੁਤ ਵੱਡਾ ਬਿਆਨ ਕਹਿ ਸਕਦੇ ਹਾਂ ਤੇ ਨਾਲ ਹੀ ਕਿਹਾ ਕਿ ਜਿਸ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਉਹ ਰਹਿਮ ਦਾ ਹੱਕਦਾਰ ਨਹੀਂ। ਕੋਈ ਗੁਨਾਹ ਕਰੇ, ਕੋਈ ਅੱਤਵਾਦੀ ਗੁਨਾਹ ਕਰੇ ਤੇ ਉਸ ਦਾ ਪਛਤਾਵਾ ਨਾ ਹੋਵੇ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੇ ਨਾਲ ਹੀ ਕਿਹਾ ਕਿ ਜਿਸ ਨੂੰ ਰਹਿਮ ਦਾ ਹੱਕਦਾਰ ਉਹੀ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੋ ਜੇ, ਪਰ ਜੇ ਕੋਈ ਅੱਤਵਾਦੀ ਗੁਨਾਹ ਕਰਦਾ ਉਸ ਨੂੰ ਉਸ ਦਾ ਕੋਈ ਪਛਤਾਵਾ ਨਾ ਹੋਵੇ, ਫਿਰ ਰਹਿਮ ਦੀ ਪਟੀਸ਼ਨ ਕਾਹਦੇ ਲਈ ਪਾ ਰਹੇ ਹੋ? ਤੇ ਨਾਲ ਹੀ ਕਿਹਾ ਕਿ ਜਿਸ ਨੂੰ ਪਛਤਾਵਾ ਨਹੀਂ ਉਹ ਰਹਿਮ ਦਾ ਹੱਕਦਾਰ ਨਹੀਂ ਹੈ। ਤਾਂ ਦੱਸ ਦਈਏ ਕਿ ਰਾਜੋਆਣਾ ਦੇ ਉੱਪਰ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਇਆ ਔਰ ਇਹ ਬਿਆਨ ਤੋਂ ਜਿਹੜਾ ਇਸ ਬਿਆਨ ਤੋਂ ਕਾਫੀ ਜ਼ਿਆਦਾ ਅੰਦਾਜ਼ੇ ਲਗਾਏ ਸਕਦੇ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਖਾਸ ਕਰਕੇ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ। ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਰਵਨੀਤ ਬਿੱਟੂ ਘੇਰਦੇ ਨਜ਼ਰ ਆਉਂਦੇ ਅਕਾਲੀ ਦਲ ਨੂੰ, ਦੂਜੇ ਪਾਸੇ ਉਹ ਲਗਾਤਾਰ ਵਿਰੋਧ ਕਰਦੇ ਆ ਰਾਜੋਆਣਾ ਦੀ ਰਿਹਾਈ ਦਾ। ਤਾਂ ਦੱਸ ਦਈਏ ਕਿ ਹੁਣ ਇਹ ਲਗਭਗ ਜਿਹੜਾ ਕੁਝ ਗੱਲਾਂ ਸਾਫ਼ ਕਰਦੀਆਂ ਅਮਿਤ ਸ਼ਾਹ ਦਾ ਬਿਆਨ ਆ, ਜੋ ਅਮਿਤ ਸ਼ਾਹ ਦਾ ਜੋ ਬਿਆਨ ਆਇਆ ਇਹ ਬਹੁਤ ਗੱਲਾਂ ਸਾਫ਼ ਕਰ ਰਿਹਾ ਹੈਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਆ ਅਮਿਤ ਸ਼ਾਹ ਹੋਣਾ ਦੇ ਵੱਲੋਂ ਬਿਆਨ ਦਿੱਤਾ ਗਿਆ, ਉਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਰਾਜੋਆਣਾ ਦੀ ਰਿਹਾਈ ਦੇ ਉੱਪਰ ਕੀ ਸਟੈਂਡ ਆ ਬੀਜੇਪੀ ਦਾ, ਰਾਜੋਆਣਾ ਦੀ ਰਿਹਾਈ ਦੇ ਉੱਪਰ ਕੇਂਦਰ ਦਾ ਕੀ ਸਟੈਂਡ ਹੈ, ਇਹ ਕਲੀਅਰ ਕਰਦਾ ਅਮਿਤ ਸ਼ਾਹ ਦਾ ਬਿਆਨ। ਤਾਂ ਦੱਸ ਦਈਏ ਕਿ ਅਮਿਤ ਸ਼ਾਹ ਦਾ ਬਿਆਨ ਬਹੁਤ ਗੱਲਾਂ ਆਪਦੇ ਆਪ ਦੇ ਵਿੱਚ ਕਲੀਅਰ ਕਰ ਗਿਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਜਿੱਥੇ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ ਤੇ ਦੂਜੇ ਪਾਸੇ ਅਕਾਲੀ ਦਲ ਲਗਾਤਾਰ ਜਿਹੜਾ ਮੰਗ ਕਰ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਦੀ ਤੇ ਖਾਸ ਕਰਕੇ ਰਾਜੋਆਣਾ ਦੀ ਰਿਹਾਈ ਦੀ। ਰਾਜੋਆਣਾ ਦੀ ਰਿਹਾਈ ਦੇ ਉੱਪਰ ਅਮਿਤ ਸ਼ਾਹ ਨੇ ਬਹੁਤ ਗੱਲਾਂ ਕਲੀਅਰ ਕਰ ਦਿੱਤੀਆਂ ਨੇ। ਇਸ ਇੱਕ ਬਿਆਨ ਨੇ ਇਸ ਇੱਕ ਬਿਆਨ ਨੇ ਅਮਿਤ ਸ਼ਾਹ ਦੇ ਇੱਕ ਬਿਆਨ ਨੇ ਬੀਜੇਪੀ ਦਾ ਸਟੈਂਡ ਵੀ ਦੱਸਤਾ ਤੇ ਕੇਂਦਰ ਦਾ ਸਟੈਂਡ ਵੀ ਦੱਸਤਾ। ਤਾਂ ਦੱਸ ਦਈਏ ਕਿ ਨਾਲ ਹੀ ਕਿਹਾ ਕਿ ਹਰਸਿਮਰਤ ਕੌਰ ਬਾਦਲ ਨੇ ਜਿਹੜਾ ਇਹ ਮੁੱਦਾ ਚੁੱਕਿਆ ਸੀ ਉਸ ਦੇ ਉੱਪਰ ਬਿਆਨ ਦਿੱਤਾ, ਉਸ ਦੇ ਉੱਪਰ ਜਵਾਬ ਦਿੱਤਾ ਅਮਿਤ ਸ਼ਾਹ ਉਹਨਾਂ ਨੇ, ਤੇ ਕੀ ਕਹਿ ਰਿਹਾ ਉਹ ਬਿਆਨ ਵੀ ਤੁਹਾਨੂੰ ਸੁਣਾਉਣੇ ਆ।
को अधिकार देना चाहिए, मैं बिल्कुल खिलाफ। अगर जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं है। जिसको गुनाह कर कर अगर पछतावा नहीं होता है उसको दया का कोई अधिकार नहीं है। दया उस दया का अधिकार उसी का बनता है जो बाद में बोलिए हरसिमरत बहन, मैं समझ रहा हूं आप क्या कहना चाहते हैं। दया का अधिकार उसी को बनता है जो अपने कृत्य को से पछतावा करता है। कोई व्यक्ति आतंकवादी कृत्य करेगा और जेल में जाएगा और फिर कहेगा कि मैं तो नहीं मांगता, मेरी मन स्वीकारने के लिए तैयार नहीं है, मैंने कृत्य किया, और इस पर दया की जाए, मैं सहमत नहीं हूं साहब, ऐसा कभी नहीं हो सकता। एक आया कि दया की याचिका मामले में थर्ड पार्टी को।